ਸ਼ਾਹਕੋਟ ਪ੍ਰਸ਼ਾਸਨ ਨੇ ਨਾਬਾਲਗ ਬੱਚਿਆਂ ਦੇ ਹੋਣ ਜਾ ਰਹੇ ਵਿਆਹਾਂ ਸਬੰਧੀ ਕਾਰਵਾਈ ਕਰਦਿਆਂ ਮੌਕੇ ਤੇ ਪਹੁੰਚ ਕੇ ਰੁਕਵਾ ਦਿੱਤਾ। ਜਾਣਕਾਰੀ ਅਨੁਸਾਰ ਸਿਬੀਆ ਪੈਲੇਸ ਨਜ਼ਦੀਕ ਗੁੱਜਰਾਂ ਦੇ ਡੇਰੇ ਤੇ ਜੁਲੇਖਾ ਪੁੱਤਰੀ ਮੋਹਜੁੱਦੀਨ, ਜਾਫਰ ਪੁੱਤਰ ਮੋਹਜੁੱਦੀਨ, ਮਿਰਜ਼ਾ ਪੁੱਤਰ ਮੋਹਜੁੱਦੀਨ ਅਤੇ ਹਨੀਫਾ ਪੁੱਤਰੀ ਪੁੱਟੂ, ਸਾਰੇ ਨਾਬਾਲਗ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਤੇ ਵਿਆਹ 19 ਅਪ੍ਰੈਲ ਨੂੰ ਹੋਣੇ ਸੀ। ਰਿਸ਼ਤੇਦਾਰ ਇਕੱਠੇ ਹੋ ਰਹੇ ਸਨ ਤੇ ਰਸਮਾਂ ਚੱਲ ਰਹੀਆਂ ਸਨ। ਕਿਸੇ ਵਿਅਕਤੀ ਨੇ ਮਾਮਲੇ ਬਾਰੇ ਸੂਚਨਾ ਪ੍ਰਸ਼ਾਸਨ ਨੂੰ ਦੇ ਦਿੱਤੀ, ਜਿਸ ਤੇ CDPO Rajwinder Kaur ਦੀ ਅਗਵਾਈ 'ਚ ਪ੍ਰਸ਼ਾਸਨ ਵੱਲੋਂ ਸੀਨੀਅਰ ਵੈਟਨਰੀ ਅਫਸਰ ਡਾਕਟਰ ਅਮਨਦੀਪ, ਪੁਲਿਸ ਪ੍ਰਸ਼ਾਸਨ ਵੱਲੋਂ ASI ਰੇਸ਼ਮ ਸਿੰਘ ਤੇ ASI Jagdev Singh, CDPO ਦਫ਼ਤਰ ਤੋਂ ਨਿਰਮਲ ਸਿੰਘ ਕਲਰਕ ਆਦਿ ਟੀਮਾਂ ਸਮੇਤ ਪਹੁੰਚੇ ਅਤੇ ਨਾਬਾਲਗ ਬੱਚਿਆਂ ਦੇ ਹੋ ਰਹੇ ਵਿਆਹ ਰੁਕਵਾਏ। CDPO Rajwinder Kaur ਨੇ ਦੱਸਿਆ ਕਿ ਸੂਚਨਾ ਮਿਲਣ ਤੇ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਨਾਬਾਲਗ ਬੱਚਿਆਂ ਦਾ ਵਿਆਹ ਕਰਨਾ ਕਾਨੂੰਨੀ ਅਪਰਾਧ ਹੈ, ਜਿਸ ਬਾਰੇ ਬੱਚਿਆਂ ਦੇ ਮਾਤਾ ਪਿਤਾ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ।
ਹਾਂਜੀ।
ਹਾਂਜੀ ਮੈਮ, ਅੱਜ ਤੁਸੀਂ ਸੀਬੀਆ ਪੈਲੇਸ ਕੋਲੇ ਆਏ ਸੀ ਇੱਕ ਮੈਰਿਜ ਰੋਕਣ, ਕੀ ਮਾਮਲਾ ਸੀ ਸਾਰਾ ਇਹ?
ਮਾਮਲਾ ਇਹ ਸੀਗਾ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ 17 ਸਾਲ ਤੋਂ 18 ਸਾਲ ਤੋਂ ਘੱਟ ਦੇ ਬੱਚਿਆਂ ਦਾ ਜਿਹੜਾ ਵਿਆਹ ਹੋ ਰਿਹਾ ਵਾ, ਤੇ ਜਦ ਕਿ ਦੇਖਿਆ ਜਾਵੇ ਤੇ ਬੱਚੇ ਹਜੇ ਨਾਬਾਲਗ ਆ ਤੇ 18 ਸਾਲ ਤੋਂ ਪਹਿਲਾਂ ਜਾਂ 21 ਸਾਲ ਤੋਂ ਪਹਿਲਾਂ ਮੁੰਡੇ ਕੁੜੀ ਦਾ ਵਿਆਹ ਨਹੀਂ ਹੋ ਸਕਦਾ। ਸੋ ਅਸੀਂ ਉਹਨੂੰ ਕੁੜੀ ਨੂੰ ਰੈਸਕਿਊ ਕਰਨ ਇੱਥੇ ਆਏ ਹਾਂ ਅੱਜ।
ਕਿੰਨੇ ਬੱਚਿਆਂ ਦੇ ਵਿਆਹ ਸੀ ਮੈਮ?
ਇਹ ਸੀਗੇ ਦੋ ਲੜਕੀਆਂ ਦਾ ਸੀ, ਦੋ ਲੜਕਿਆਂ ਦਾ ਵਿਆਹ ਸੀਗਾ, ਪਰ ਇੱਥੇ ਸਾਨੂੰ ਮੌਕੇ ਤੇ ਆ ਕੇ ਸਾਨੂੰ ਇੱਕ ਲੜਕੀ ਮਿਲੀ ਆ ਤੇ ਉਹ ਦੋ ਲੜਕੇ ਵੀ ਸ਼ਾਇਦ ਬਾਹਰ ਗਏ ਹੋਏ ਆ ਤੇ ਇੱਕ ਲੜਕੀ ਆਲਰੇਡੀ ਦੱਸ ਰਿਹਾ ਕਿ ਉਹ ਘਰੋਂ ਚਲੀ ਗਈ ਆ ਤੇ ਉਹਦੇ ਰਿਪੋਰਟ ਪੁਲਿਸ ਦੇ ਵਿੱਚ ਉਹਨਾਂ ਨੇ ਲਿਖਵਾਈ ਆ। ਇਹ ਪਰ ਸ਼ਾਇਦ ਹੁਣ ਮੈਨੂੰ ਪਤਾ ਲੱਗਾ ਆ ਕੇ ਇੱਥੇ।
ਤੇ ਮੈਮ, ਜਿਹੜੇ ਬੱਚੇ ਇਹਨਾਂ ਦੇ ਮਾਪਿਆਂ ਤੋਂ ਵੀ ਕੋਈ ਕਾਰਵਾਈ ਹੋਊਗੀ?
ਹਾਂਜੀ, ਕਾਰਵਾਈ ਹਜੇ ਅਸੀਂ ਦੇਖਦੇ ਹਾਂ ਜਾ ਕੇ, ਇਹਨਾਂ ਦਾ ਬੱਚਿਆਂ ਨੂੰ CWC ਦੇ ਸਾਹਮਣੇ ਪੇਸ਼ ਕਰਾਂਗੇ, ਫਿਰ ਉਸ ਤੋਂ ਬਾਅਦ ਜੋ ਡਿਸੀਜਨ ਹੋਏਗਾ ਫਿਰ ਉਸ ਹਿਸਾਬ ਨਾਲ ਅਸੀਂ ਇਹ ਕਾਰਵਾਈ ਤਾਂ ਹੋਏਗੀ, ਕਿਉਂਕਿ ਨਾਬਾਲਗ ਬੱਚਿਆਂ ਦਾ ਵਿਆਹ ਜਿਹੜਾ ਕਰਨਾ ਇਹ ਬਹੁਤ ਵੱਡਾ ਕਹਿ ਲਓ ਕਿ ਕ੍ਰਾਈਮ ਹੈਗਾ ਵਾ। ਅਸੀਂ ਛੋਟੇ ਬੱਚਿਆਂ ਦਾ ਨਹੀਂ ਕਰ ਸਕਦੇ ਤੇ ਇਸ ਕਰਕੇ ਜਿਹੜਾ ਇਹਦੇ ਨਾਲ ਜੋ ਕਾਰਵਾਈ ਹੋਊਗੀ ਉਹ ਬਾਅਦ ਚ ਕਰ ਦਿੱਤੀ ਜਾਊਗੀ ਇਹਨਾਂ ਤੇ।
ਠੀਕ ਹੈ।